ਥਾਣਾ ਘੱਗਾ ਦੇ ਪਿੰਡ ਦੇਦੜਾ ਦੇ ਵਿੱਚ ਇੱਕ ਵਿਅਕਤੀ ਵੱਲੋਂ ਆਰਥਿਕ ਤੰਗੀ ਤੋਂ ਪਰੇਸ਼ਾਨ ਹੋ ਕੇ ਭਾਖੜਾ ਨਹਿਰ 'ਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਸੀ। ਉਸ ਦੀ ਡੈੱਡ ਬੋਡੀ ਖਨੌਰੀ ਹੈੱਡ ਤੋਂ ਮਿਲੀ ਹੈ ਅਤੇ ਪੁਲਿਸ ਅਧਿਕਾਰੀ ਖੇਮ ਚੰਦ ਵੱਲੋਂ ਉਸ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਕਰਵਾਇਆ ਗਿਆ ਤੇ ਵਾਰਸਾਂ ਨੂੰ ਸੌਂਪ ਦਿੱਤਾ ਗਿਆ ਅਤੇ ਉਹਨਾਂ ਨੇ ਦੱਸਿਆ ਕਿ ਇਸ ਵਿਅਕਤੀ ਦੇ ਘਰ ਦੇ ਹਾਲਾਤ ਆਰਥਿਕ ਤੌਰ ਤੇ ਕਮਜ਼ੋਰ ਸੀ। ਉਸ ਦੇ ਭਰਾ ਨੇ ਵੀ ਇਹੀ ਜਾਣਕਾਰੀ ਦਿੱਤੀ ਹੈ, ਜਿਸ ਕਰਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗਿਆ ਔਰ ਆਪਣੀ ਉਸਨੇ ਜੀਵਨ ਲੀਲਾ ਸਮਾਪਤ ਕੀਤੀ।
ਰੁਲਦੂ ਜੀ ਸੁਖਦੇਵ ਦਾਸ ਕਦੋਂ ਪਰੇਸ਼ਾਨੀ ਜੀ, ਬਸ ਊਂ ਰਹੀ ਹੈ ਦਿਮਾਗੀ। ਹਾਂ, ਦੇਣੇ ਵੀ ਹੈਗਾ, ਪੈਸੇ ਪੂਸੇ ਦੇਣੇ, ਬਸ ਕਰਜ਼ਾਈ ਕਰਕੇ ਕਰੀ ਜਾਂਦਾ ਜੀ।
ਕਰਜ਼ਾ ਹੀ ਹੈ।
ਹੋਣਾ ਕਰਜ਼ਾ ਪਤਾ ਨਹੀਂ ਕਿਆ ਥੋੜ੍ਹਾ ਹੋਣਾ ਪਿੰਡ ਦਾ।
ਉਸ ਕਰਕੇ ਪਰੇਸ਼ਾਨ ਰਹਿੰਦਾ ਸੀ।
ਪਰੇਸ਼ਾਨੀ ਜੀ ਕਰਕੇ ਰਹਿੰਦਾ ਜੀ।
ਇਹ ਜੀ ਜਿਹੜੀ ਭਾਖੜਾ ਨਹਿਰ 'ਚ ਸ਼ਮਸ਼ੇਰ ਦਾਸ ਸਨ of late Bhajan Das C, dead body ਮਿਲੀ ਹੈ ਜੀ। ਇਹ ਮਤਲਬ ਪੰਤਾਲੀ ਛਿਆਲੀ ਸਾਲ ਦਾ ਵਿਅਕਤੀ ਸੀ। ਬਾਕੀ ਇਹਨੂੰ ਤੰਗੀ ਪਰਸਾ ਹਾਂਜੀ, ਇਹ ਭਾਖੜਾ ਨਹਿਰ ਆਪਣੇ ਖਨੌਰੀ ਤੋਂ ਮਿਲੀ ਹੈ ਜੀ।
ਕਿੱਥੋਂ ਬਰਾਮਦ ਕਿੱਥੋਂ ਬਰਾਮਦ ਜੀ?
ਹਾਂਜੀ, ਇਹਨੇ ਚਾਰ ਤਰੀਕ ਨੂੰ ਵਿੱਚ ਛਾਲ ਮਾਰਤੀ ਜੀ ਤੇ ਅ, ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਜੀ ਆਰਥਿਕ ਤੰਗੀ।
ਪਰਿਵਾਰ ਨੇ ਕੀ ਬਿਆਨ ਪਾਈ ਹੈ?
ਪਰਿਵਾਰ ਨੇ ਵੀ ਇਹ ਕਿਹਾ ਵੀ ਅਸੀਂ ਇਹ ਦਿਮਾਗੀ ਪਰੇਸ਼ਾਨੀ ਰਹਿੰਦਾ ਸੀ ਹਰ ਟਾਈਮ ਤੇ ਅਸੀਂ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਂਗੇ। ਕੋਈ ਇਹ ਦੱਸਦੇ ਵੀ ਆਰਸੀ ਪਰੇਸ਼ਾਨੀ ਦੱਸੀ ਹੈ, ਪਰ ਇਹ ਨਹੀਂ ਪਤਾ ਵੀ ਕਿਸੇ ਦਾ ਕੀ ਲੈਣਾ ਕੀ ਦੇਣਾ। ਹਾਂ, ਮੀਡੀਅਮ ਸੀ ਜੀ। ਬੇਟਾ ਇਹਦਾ ਬਾਈ ਤੇਈ ਸਾਲ ਦਾ ਜੀ, ਇਹ ਲਵਪ੍ਰੀਤ ਸਿੰਘ ਹੈ ਜੀ। ਇਹਦੇ ਬਿਆਨਾਂ ਤੇ ਕਾਰਵਾਈ ਕਰੀ ਹੈ ਜੀ ਇੱਕ ਸੌ ਚੁਰਾਨਵੇਂ ਜੀ। ਤੇ ਇਹਦਾ ਜਿਹੜਾ ਬ੍ਰਦਰ ਹੈ ਜੀ, ਉਹ ਰੁਲਦੂ ਰਾ- ਦਾਸ ਹੈ ਜੀ, ਪਿੰਡ ਦੇ ਦੇਣਾ ਜੀ।
ਪੋਸਟਮਾਰਟਮ ਕਰਾਤਾ?
ਹਾਂਜੀ, ਪੋਸਟਮਾਰਟਮ ਕਰਾ ਕੇ ਜੀ ਅੰਤਿਮ ਸੰਸਕਾਰ ਵਾਸਤੇ ਇਹਨਾਂ ਨੂੰ ਡੈੱਡ ਬੋਡੀ ਹਵਾਲੇ ਕਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.